ਪਹਿਲੀ ਰੇਡ ਪੈ ਗਈ ਹੈ, ਦੱਸੀ ਕਰਾਂ।
ਆਹ ਰੇਡ ਪਾਉਣ ਦੇ ਲਈ ਚਰਨੀ ਅੱਗੇ ਵੱਲ ਵਧਿਆ ਹੋਇਆ ਹੈ। ਬਲਵਿੰਦਰ ਚੇਅਰਮੈਨ ਰਾਪਰ ਪਿੰਡ ਵਾਲਾ ਪੁੱਜਿਆ, ਪਰ ਇਧਰਲੇ ਪਾਸੇ ਚਰਨੀ ਦੀ ਕਬੱਡੀ ਹੈ। ਵਿਕਾਸ ਤਿਆਰ ਹੈ, ਖੁਸ਼ੀ ਤਿਆਰ ਹੈ, ਹਰਵਿੰਦਰ ਤਿਆਰ ਹੈ। ਮੇਰੇ ਮਿੱਤਰੋ, ਮੈਚ ਚੋਟੀ ਦਾ, ਸਿਰੇ ਦਾ, ਪਰ ਇਧਰਲੇ ਪਾਸੇ ਪਹਿਲੀ ਤੇ
ਏ ਟਕ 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 ਕਰ ਇੱਧਰ ਟਾਈਆਂ ਵੀ ਪੈ ਗਈਆਂ ਸੈਮੀ ਫਾਈਨਲਾਂ ਦੀਆਂ, ਟਾਈਆਂ ਵੀ ਪੈ ਗਈਆਂ ਸੈਮੀ ਫਾਈਨਲਾਂ ਦੀਆਂ। ਗੁਰਪ੍ਰੀਤ ਮੋਫਰ ਭਰਾ ਮੇਰਾ ਵੱਡੇ ਮਾਣ ਦੇ ਗਿਆ ਉਹਦੇ ਨਿੱਕੇ ਭਰਾ ਦੇ ਲਈ। ਆ ਭੋਲਾ ਜਲਾਣੀ ਵਾਲਾ, ਗੱਲ ਰੈਂਪੋ ਤੇ ਖੜੀ, ਗੱਲ ਕਹਿੰਦੇ ਥੋਰੀ ਤੇ ਖੜੀ। ਔਰ ਰੇਡ ਪੈ ਗਈ ਮੇਰੇ ਪੰਜਾਬੀ ਵੀਰਿਓ, ਹੱਲਾ ਗੁੱਲਾ ਅੱਜ ਹੋਣਾ।
ਲੈ ਵੀ ਲੱਕੀ ਰਾਜੂ ਪ੍ਰਧਾਨ ਕਨੀਓ ਜੱਗੂ ਦੇ ਦੋ ਜੱਫੇ ਪੰਜ ਸੌ ਦੇ carry on।
Rambo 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 Rambo, ਇੱਧਰ ਜੱਫਾ, ਇੱਧਰ ਜੱਫਾ, ਜੱਫੇ ਤੇ ਜੱਫਾ।
ਠਾ ਜੱਫਾ, ਠਾ ਜੱਫਾ, ਠਾ ਜੱਫਾ,
ਓਏ ਕਲੈਰੀ ਵਾਲੋ, ਜੱਫੇ ਤੇ ਜੱਫਾ, ਠਾ ਜੱਫਾ।
ਠਾ ਜੱਫਾ, ਠਾ ਜੱਫਾ। ਪਹਿਲੀਆਂ ਦੋ ਪਈਆਂ, ਪਹਿਲੀਆਂ ਦੋਨਾਂ ਉੱਤੇ ਜੱਫੇ। ਆ ਕਹਿੰਦੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਲਾਗੇ ਕਹਿੰਦੇ ਚੱਠੇ ਵਾਲਾ ਪਿੰਡ ਹੈ, ਕਦੇ ਭਾਗੀ ਬੰਦਰ ਪਿੰਡ ਦੀ ਗੱਲ ਹੈ ਇਹ ਕਹਿੰਦੇ, ਪਰ ਫੈਸਲਾ ਫੈਸਲਾ ਐਸਵੇਂ ਧੂੜ ਵਾਲੇ ਮਣੀ ਨੇ ਕਰਨਾ ਅੰਕ ਰੇਡਰ ਦਾ।
ਅੰਕ ਕਹਿੰਦੇ ਰੇਡਰ ਦਾ ਸੈਮੀਫਾਈਨਲ ਦੱਸ ਦਿਓ ਜੀ, ਕਿਹਦਾ ਕਿਹਦਾ ਹੈ।
ਆ ਗਿਆ ਗੁਰਜੰਟ ਸਿੰਘ ਗਿੱਲ ਦਾ ਪੁੱਤ ਰੇਡ ਪਾਉਣ ਦੇ ਲਈ।
ਇਹਨੂੰ ਕਹਿੰਦੇ ਗੁਰਪ੍ਰੀਤ ਕੁੜੇ ਦੀ ਕੌਡੀ ਦੇ ਨਾਲ ਪ੍ਰੀਤ ਕੁੜੇ। ਦਸ਼ਮੇਸ਼ ਥੋੜੀ ਜੀ ਬਾਜ ਥੋੜੀ ਜੀ ਕੋ ਖੋਲ ਕੇ ਰੱਖੀ ਵੀ ਰਿਹਾ। ਪਹਿਲਾਂ ਸੈਮੀਫਾਈਨਲ ਰਣਜੀਤ ਬਸ਼ੋਣਾ ਤੇ ਰਾਮਪੁਰੇ ਦਾ ਖੇਡਿਆ ਜਾਣਾ, ਗੋਰਖਪੁਰ ਤੇ ਜੇਤੂ ਦਾ ਮੈਚ ਹੋਣਾ। ਔਰ ਰੇਡ ਪਾਉਣ ਦੇ ਲਈ ਚਰਨੀ ਰਾਏ ਧਰਾਣੇ ਦਾ, ਇਹ ਵੀ ਨੌਜਵਾਨ ਯਾਰਾਂ ਦਾ ਯਾਰ ਆ, ਖੇਡ ਮੈਦਾਨ ਦੇ ਵਿੱਚ ਵੇਖਾਂਗੇ। ਖੁਸ਼ੀ ਹੈ, ਦੂਜੇ ਪਾਸੇ ਚਰਨੀ ਹੈ, ਆ ਟੱਕਰ ਵੱਡੀ ਹੈ, ਉਹ ਮੇਲਾ ਦੋਨੋਂ ਲੁੱਟਦੇ ਆ। ਇਹ ਬੱਲੇ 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 ਬੱਲੇ, ਸਿਰਾ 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 ਸਿਰਾ।
ਓਏ ਕੀ ਹਾਲ ਚਾਲ? ਹਜੇ ਤੇ ਬਾਹਲਾ ਬਾਕੀ ਪਿਆ, ਹਲੇ ਤੇ ਬਾਹਲਾ ਬਾਕੀ ਪਿਆ। ਆ ਰੇਡ ਪਾਉਣ ਦੇ ਲਈ ਮੁੰਡਾ ਐਸਵੇਂ ਕਹਿੰਦੇ ਭੋਲਾ ਜਲਾਣੀ ਪਿੰਡ ਵਾਲਾ, ਹਾਕਮ ਵਾਲੀਆ ਜੱਗੂ ਕਿ ਦੁਨੀਆ ਇਸ਼ਾਰੇ ਰੈਂਬੋ ਪੱਲ ਕਰਦੀ ਤੇ ਅੱਜ ਕੱਲ ਚੜਾਈ ਹੈ, ਮੁੰਡੇ ਨੇ ਮਿਹਨਤ ਲਾਈ ਹੈ। ਆ ਰੇਡ ਪੈ ਗਈ ਹੈ, ਠੋਰੀ ਤਿਆਰ ਹੈ ਤੇ ਨਾਲ ਕਹਿੰਦੇ ਮੁੰਡੇ ਗੱਗੂ ਵਰਗੇ ਤਿਆਰ ਬਰ ਤਿਆਰ ਹੈ। ਬਛੋਣਾ ਪਿੰਡ ਆ ਆ ਆ ਆ ਆ ਆ ਆ ਤੇ ਕਹਿਰੀ ਕਰਦਾ, ਇਹ ਤੇ ਕਹਿਰੀ ਕਰਦਾ, ਇਹ ਤੇ ਦਿਲ ਜਿੱਤਦਾ, ਇਹ ਤੇ ਕਹਿਰ ਕਰਦਾ ਰਵੀ ਸਰੋਏ ਦਾ ਯਾਰ ਐਸ ਵੇਲੇ ਲਾ ਗਿਆ ਟੌਪ ਦਾ ਜੱਫਾ।
ਹੁਣ ਕਹਿੰਦੇ ਫੇਰ ਮੁੰਡਿਆਂ ਵੇ ਸੋਹਣਿਆ ਸੁਨੱਖਿਆ, ਕੌਡੀ ਵਾਲਿਆਂ ਨੇ ਨਾਂ ਤੇਰਾ ਰੱਖਿਆ Rambo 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 Rambo.
Rambo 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 Rambo.
ਰੈਂਪੋ ਰੈਂਪੋ ਤੇ ਰੈਂਪੋ ਰੈਂਪੋ, ਔਰ ਰੈਂਪੋ ਨੇ ਗੱਲ ਬਣਾਤੀ ਐ, ਬੁੱਗੇ ਨੇ ਕੌਡੀ ਨਾਲ ਦੀ ਨਾਲ ਪਾਤੀ ਐ। ਓਏ ਖੁਸ਼ੀ, ਉਹਨਾਂ ਨੇ ਥੋਡੇ ਵਾਲਾ ਰੇਡਰ ਫੜ ਲਿਆ। ਓਏ ਵਿਕਾਸ, ਗੱਲ ਥੋਡੇ ਤੇ ਖੜੀ ਐ। ਇੱਕ ਪਾਸੇ ਬੁੱਗਾ ਚੱਠੇ ਵਾਲੀ ਐ, ਚੱਕ ਵਿਕਾਸ ਆ, ਨੰਬਰ ਕਹਿੰਦੇ ਜਾਫੀ ਦਾ।
ਜੱਫਾ ਜੱਫਾ ਉਧਰ ਜੱਫਾ,
ਦੀਪ, ਹੁਣ ਇੱਕ ਵਾਰੀ ਕਹਿ ਦਿਓ ਜੱਫੇ ਤੇ ਜੱਫਾ ਆਉਂਦਾ ਨਜ਼ਾਰਾ ਤੇ ਇੱਕ ਵਾਰੀ ਤਾੜੀ ਤੂੜੀ।
ਰੀਪਲੇ ਇੱਕ
ਓਏ ਖੁਸ਼ ਹੋ ਕਲੈਰੀ ਵਾਲਿਓ? ਮੈਂ ਕਿਹਾ ਵੀ ਗੱਲ ਬਣੀ ਪਈ ਐ, ਕਿਉਂ ਮੋਫਰਾ ਆਉਂਦਾ ਨਜ਼ਾਰਾ?
ਇੱਕ ਇੱਕ ਰੀਪਲੇ ਮਿਲਣਾ ਮਣੀ, ਇੱਕ ਇੱਕ ਰੀਪਲੇ ਮਿਲਣਾ, ਇੱਕ ਇੱਕ, ਹਾਂ ਇੱਕ ਇੱਕ ਰੀਪਲੇ ਮਿਲਣਾ, ਬਸ ਇੱਕ ਇੱਕ। ਆਹ ਰੇਡ ਪੈ ਗਈ ਹੈ ਖੇਡ ਮੈਦਾਨ ਦੇ ਵਿੱਚ। ਗੁਰਜੰਟ ਸਿੰਘ ਗਿੱਲ ਦਾ ਪੁੱਤ ਕਬੱਡੀ ਪਾ ਰਿਹਾ। ਬਰੇ ਸਾਹਿਬ ਦੀ ਇਤਿਹਾਸਕ ਧਰਤੀ ਹੈ, ਨੌਵੇਂ ਪਾਤਸ਼ਾਹ ਦੀ ਧਰਤੀ ਹੈ, ਪਰ ਗੁਰਦੀਪ ਸਿੰਘ ਠੋਰੀ ਪੱਛੋਂ ਪਿੰਡ ਦਾ, ਇੱਕ ਪਾਸੇ ਗੁਰਪ੍ਰੀਤ, ਟੱਕਰ ਸਿਰੇ ਦੀ। ਲਹਿਰੇ ਵਾਲਾ ਲਗਾਤਾਰ ਤੀਜਾ ਜੱਫਾ ਲੱਗ ਗਿਆ।
ਲਗਾਤਾਰ ਤੀਜਾ ਜੱਫਾ। ਦਾਲ ਵਾਲਿਆ ਤੁਰ ਫਿਰ ਕੇ ਹੋ ਜਾ, ਤੇਰੇ ਪਿੱਛੇ ਬਹੁਤ ਸੰਗਤ ਖੜੀ ਐ, ਨਾਲੇ ਆਪਦਾ ਰੁਜ਼ਗਾਰ ਚੱਲ ਪੂ ਤੇਰਾ, ਨਾਲੇ ਤੁਰ ਫਿਰ ਕੇ ਹੋ ਜਾ ਕਰਾਂ। ਆ ਚਰਨੀ ਰਾਏ ਧਰਾਣੇ ਦਾ ਮੇਰੇ ਵੀਰੋ ਦੜਬੇ ਪਾਤੜਾਂ ਦਾ ਇਲਾਕਾ, ਬਿੱਟੂ ਦਗਾਲ ਦੇ ਇਲਾਕੇ ਦਾ ਨੌਜਵਾਨ ਗੱਭਰੂ ਨੰਬਰ ਲੈ ਕੇ ਵਾਪਸ ਚਲਾ ਗਿਆ। ਮੋਟਾ ਕਿਹੜਾ ਕਿਸੇ ਨਾਲੋਂ ਘੱਟ ਹੈ, ਮੋਟੇ ਨੇ ਫੇਰ ਕੌਡੀ ਮੋੜਤੀ ਆ ਮੇਰੇ ਵੀਰੋ, ਵੀ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ, ਡੌਲਿਆਂ ਨੂੰ ਫਿਰ ਹੱਥ ਨਾ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ ਹੈ? ਲੋਕੀ ਉਂਗਲਾਂ ਕਰ ਕਰ ਪੁੱਛਦੇ ਆ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦ ਵਿੱਚ ਮੈਦਾਨੇ ਬੁੱਕਦੇ ਆ, ਆਹ ਕਹਿੰਦੇ ਜੱਫਾ ਫੇਰ ਥੋਰੀ ਦਾ, ਜੱਫਾ ਫੇਰ ਥੋਰੀ ਦਾ, ਜੱਫਾ ਫੇਰ ਥੋਰੀ ਦਾ। ਕਮਾਲ ਆ ਕਮਾਲ ਅੱਜ ਤੇਰੇ ਬਾਰੇ ਹੀ ਖਿਆਲ ਹੈ।
ਕੀ ਖਿਆਲ ਹੈ, ਕੀ ਖਿਆਲ ਹੈ ਵੀ ਕੰਮਕਾਰ ਦੱਸ ਤੇਰਾ ਕੀ ਚੱਲਦਾ।
ਹੱਲਾ ਗੁੱਲਾ ਰੱਖੀਦਾ ਕਰਾ ਕੇ ਮੁੰਡਿਆ, ਹੱਲਾ ਗੁੱਲਾ ਰੱਖੀਦਾ ਕਰਾ ਕੇ ਦੀਪ ਸਿਆਂ। ਓਏ ਚੱਠੇ ਵਾਲੀਆਂ ਤਖਤ ਸ਼੍ਰੀ
ਚੱਠੇ ਵਾਲੀਆ, ਚੱਠੇ ਵਾਲੀਆ ਬੁੱਗਾ ਆ ਗਿਆ। ਲੈ ਵੀ ਖੁਸ਼ੀ, ਇਹ ਭਾਜੀਆਂ ਮੋੜਦੀਆਂ ਪੈਣੀਆਂ, ਭਾਜੀਆਂ ਮੋੜਦੀਆਂ ਪੈਣੀਆਂ। ਮੈਚ ਚੋਟੀ ਦਾ ਬਕਾਸ਼ ਬਕਾਸ਼ ਬੁੱਗਾ, ਟੱਕਰ ਸਿਰੇ ਦੀ। ਲਹਿਰੇ ਵਾਲਾ ਗੱਲ ਜੱਫਿਆਂ ਤੇ, ਗੱਲ ਜੱਫਿਆਂ ਤੇ, ਗੱਲ ਜੱਫਿਆਂ ਤੇ ਖੜ ਗਈ।
ਗੱਲ ਜੱਫਿਆਂ ਦੇ ਖੜ ਗਈ। ਕੁਲਵਿੰਦਰ ਬਣੀਓ ਪੰਜ ਸੌ ਥੋਰੀ ਦੇ ਲਈ ਪੈਦਾ ਹੋਇਆ। ਕਲੈਰੀ ਵਾਲਿਓ ਐਡਾ ਵਧੀਆ ਮੈਚ ਹੈ, ਇੱਕ ਗੁਰੂ ਸਾਹਿਬ ਦੇ ਚਰਨਾਂ 'ਚ ਜਕਾਰਾ ਲਾ ਦਈਏ ਫਿਰ। ਬੋਲੇ ਸੋ ਨਿਹਾਲ।
ਨਾਲ
ਸਤਿ ਸ਼੍ਰੀ ਅਕਾਲ। ਭੋਲਾ ਜਲਾਣੀ ਵਾਲਾ ਐਨ ਸਿਰੇ ਦੀ ਟੱਕਰ ਹੈ, ਐਨ ਮੈਚ ਚੋਟੀ ਦਾ ਆ। ਰੈਂਬੋ ਨੇ ਕਹਿੰਦੇ ਚੌਥਾ ਪੰਜਵਾਂ ਜੱਫਾ। ਮਾੜਾ ਜਿਹਾ ਨੰਬਰ ਵਾਲਿਆਂ ਨੇੜੇ ਹੋ ਕੇ ਤਾਂ ਦੱਸ ਵੀ ਕਿੰਨੇ ਕਿੰਨੇ ਜੱਫੇ ਲੱਗ ਚੁੱਕੇ ਆ।
ਆ ਤੇ ਕਾਲੀ ਲਹਿਰੇ ਵਾਲਿਆ ਜੱਫਿਆਂ ਤੇ ਐ, ਆ ਤੇ ਮੈਚ ਹੀ ਜੱਫਿਆਂ ਤੇ ਐ, ਆ ਤੇ ਮੈਚ ਹੀ ਜੱਫਿਆਂ ਤੇ ਐ, ਇਹ ਤੇ ਮੈਚ ਹੀ ਜੱਫਿਆਂ ਤੇ ਖੜ ਗਿਆ। ਪਛਵਾਣੀਆਂ ਚਰਨੀ ਖੁਸ਼ੀ, ਚਰਨੀ ਖੁਸ਼ੀ, ਚਰਨੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ।
ਜਿਹੜਾ ਹੋਲਡ ਨੰਬਰ ਆ ਉਹ ਜਾਫੀਆਂ ਦਾ। ਇੱਕ ਪਾਸੇ ਪੰਜ ਜੱਫੇ, ਇੱਕ ਪਾਸੇ ਤਿੰਨ ਜੱਫੇ ਤੇ ਮੈਚ ਬਰਾਬਰੀ ਦੇ। ਹਾਸੇ ਪ੍ਰਧਾਨ ਬਣਿਓ, ਦੋ ਰੇਡਾਂ ਤੇ ਪੰਜ ਸੌ ਹੈ। ਪਹਿਲੀ ਰੇਡ ਬਰਿਆਂ ਵਾਲੇ ਦੀ ਤੇ ਪਹਿਲਾ ਨੰਬਰ ਵੀ ਬਰਿਆਂ ਵਾਲੇ ਨੇ ਆਪਣੀ ਟੀਮ ਦੇ ਲਈ ਜੋੜਿਆ ਹੈ। ਕਬੱਡੀ ਆਸਟ੍ਰੇਲੀਆ ਵਾਲਿਆ ਆ, one of the best match ਹੈ। ਇਹ ਕਹਿੰਦੇ ਸਿਰੇ ਦਾ ਮੈਚ ਹੈ, ਇਹ ਟੱਕਰ ਸਿਰੇ ਦੀ ਹੈ, ਇਹ ਮੇਲਾ ਸਿਰੇ ਦਾ ਹੈ। ਤੇ ਚੱਠੇ ਵਾਲੀ ਆ ਗਿਆ ਦੀਪ।
ਆ ਚੱਠੇ ਵਾਲੀ ਆ। ਜੱਗੂ ਨੇ ਤਾਂ ਹੀ ਦੱਸਿਆ ਵੀ ਇੱਥੋਂ ਏਦਾਂ, ਇੱਥੋਂ ਏਦਾਂ ਕਰਨਾ, ਇਹ ਗਲਤੀ ਨਹੀਂ ਕਰਨੀ। ਆ ਰੇਡ ਪਾਉਣ ਦੇ ਲਈ ਚੱਠੇ ਵਾਲੀ ਆ, ਪਰ ਵਿਕਾਸ ਬੁੱਕਾ ਜੱਫਾ ਫੇਰ, ਜੱਫਾ ਫੇਰ, ਜੱਫਾ ਫੇਰ, ਜੱਫਾ ਫੇਰ।
ਬੋਲੇ ਸੋ ਨਿਹਾਲ। ਇੱਕ ਪਾਸੇ ਚਾਰ ਜੱਫੇ, ਇੱਕ ਪਾਸੇ ਪੰਜ ਜੱਫੇ। ਗੱਲ ਤੇ ਬਣ ਗਈ ਆ ਮੇਰੇ ਵੀਰੋ, ਮੈਚ ਤੇ ਬਣ ਗਿਆ, ਕਲੈਰੀ ਦਾ ਮੇਲਾ ਹਿੱਲ ਗਿਆ। ਆਹ ਕਹਿੰਦੇ ਭੋਲਾ ਜਲਾਣੀ ਵਾਲਾ ਫਿਰ ਕਬੱਡੀ ਪਾਉਣ ਦੇ ਲਈ ਤਿਆਰ ਹੈ। ਇੱਧਰ ਵਿਕਾਸ ਨੇ ਗੱਲ ਸਿਰੇ ਲਾਤੀ ਹੈ, ਕਹਾਣੀ ਜਿਹੜੀ ਸਿਰੇ ਹੈ। ਪਹਿਲੇ ਮੈਚ ਦੇ ਲਈ ਰਾਮਪੁਰਾ ਤੇ ਬਸ਼ਵਾਣਾ ਰਣਜੀਤ ਆ, ਇਹ ਟੀਮਾਂ ਗਰਾਊਂਡ 'ਚ ਆ ਜਾਣਗੀਆਂ। ਆ ਡਬਲ ਆ ਨੰਬਰ ਕਹਿੰਦੇ ਰੇਡਰ ਦਾ, ਨੰਬਰ ਕਹਿੰਦੇ ਧਾਵੀ ਦਾ। ਓਏ ਚਰਨੀ ਆ ਗਿਆ ਬਾਈ।
ਆਓ ਚਰਨੀ ਆ ਗਿਆ, ਲਹਿਰੇ ਵਾਲਾ ਸਿਰਾ ਸਿਰਾ। ਆ ਰੇਡ ਐਸਮੇ ਪੈ ਗਈ ਅੱਗੇ ਮੈਦਾਨ ਦੇ ਵਿੱਚ। ਲੈ ਵੀ ਬਿਸਕੀ ਬਾਈ, ਮੇਲਾ ਬਣ ਗਿਆ, ਮੇਲਾ ਚੋਟੀ ਦਾ। ਆ ਜੱਫਾ ਲੱਗ ਗਿਆ, ਲੋਕਾਂ ਨੇ ਭੰਗੜੇ ਪਾਉਣੇ ਆ, ਪਰਨੇ ਘੁੰਮਣਗੇ, ਰਮਾਲ ਘੁੰਮਣਗੇ। ਟੱਕਰ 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 ਟੱਕਰ, ਉਹ ਖੜਕਾ ਦੜਕਾ, ਉਹ ਖੜਕਾ ਦੜਕਾ। ਓਏ ਕੀ ਹਾਲ ਚਾਲ ਸਿਰਾ ਓਏ ਗੱਭਰੂਆ।
ਆ ਵਿਕਾਸ ਕੀਪੇ ਅਹਿਮਦਪੁਰੀਏ ਬਣੀਆਂ ਵਿਕਾਸ ਦੇ ਲਈ ਪੰਜ ਸੌ ਹੈ, ਪੰਜ ਸੌ ਬਿਸਕੀ ਗਲੈਰੀ ਬਣੀਆਂ ਕਹਿੰਦੇ ਖੁਸ਼ੀ ਪਸ਼ੂਆਣੀਆਂ ਲਈ ਹੈ। ਆ ਹੰਸਰਾਜ ਬਣੀਆਂ ਦੂਜੀ ਰੇਡ ਹੈ, ਪੰਜ ਸੌ ਦੀ ਹੈ। ਏ।
ਓਏ ਕੀ ਹਾਲ ਚਾਲ?
ਹਿੱਲ ਗਿਆ ਮੇਲਾ, ਹਿੱਲ ਗਿਆ ਮੇਲਾ, ਹਿੱਲ ਗਿਓ।
ਮੇਲਾ ਹਿੱਲ ਗਿਆ। ਆਹੀ ਕੁਝ ਭਾਲਦੇ ਸੀ, ਆਹੀ ਕੁਝ ਭਾਲਦੇ ਸੀ।
ਧੰਨ ਧੰਨ ਦਸਮੇਸ਼ ਵਾਲਾ ਖੋਲੀ ਭਾਈਆਂ ਦਾ ਮਾੜੀ ਜੀ ਬਾਜ ਕਰਾਂ। ਆਹ ਰੇਡ ਪੈ ਗਈ ਐ, ਇੱਕ ਪਾਸੇ ਚੀਤੀ ਪਸ਼ੂਆਣੀਆਂ ਕਬੱਡੀ ਕਬੱਡੀ ਕਰ ਰਿਹਾ, ਇੱਕ ਪਾਸੇ ਲੈ ਵੀ ਦੀਪ ਮੈਕ ਬੰਦਾ। ਕਲੈਰੀ ਵਾਲਿਓ ਕਿੰਨਾ ਕੁ ਨਜ਼ਾਰਾ ਆਉਂਦਾ।
ਨਜ਼ਾਰੇ ਤਾਂ ਲਹਿਰੇ ਵਾਲੇ ਆਈ ਜਾਂਦੇ ਆ,
ਓਏ ਕਲੈਰੀ ਵਾਲੋ ਮੈਚ ਕਿਵੇਂ ਲੱਗਦਾ ਫੇਰ?
ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਚ ਆਈ ਜਾਂਦੇ ਆ, ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਚ ਆਈ ਜਾਂਦੇ ਆ। ਐਦੋਂ ਉੱਤੇ ਲਹਿਰੇ ਵਾਲਾ ਕੁਝ ਨਹੀਂ ਹੋ ਸਕਦਾ, ਐਦੋਂ ਉੱਤੇ ਕੁਝ ਨਹੀਂ ਹੋ ਸਕਦਾ। ਆ ਮੈਚ ਇਹ ਤੇ ਸਿਰੇ ਦਾ ਮੈਚ ਹੈ, ਇਹ ਤੇ ਫਾਈਨਲ ਨਾਲੋਂ ਤਗੜਾ ਖੇਡਿਆ ਜਾ ਰਿਹਾ ਹੈ। ਭੋਲਾ ਇੱਕ ਪਾਸੇ ਥੋਰੀ ਹੈ, ਆ ਜੱਫਿਆਂ ਵਾਲੀ ਮਸ਼ੀਨ, ਜੱਫਿਆਂ ਵਾਲੀ ਮਸ਼ੀਨ, ਜੱਫਿਆਂ ਵਾਲੀ
ਇਹਨੂੰ ਮਸ਼ੀਨ ਕਹਿੰਦੇ ਆ। ਐਨ ਗੱਲ ਬਣੀ ਪਈ ਆ। ਛੇ ਪੰਜ ਜੱਫੇ ਆ ਨਾ, ਛੇ ਪੰਜ ਨੰਬਰਾਂ ਵਾਲਿਆ ਅੱਧੇ ਦਾ ਫਰਕ ਹੈ। ਛੇ ਪੰਜ ਜੱਫਿਆਂ ਤੇ ਮੈਨੂੰ ਲੱਗਦਾ ਗੱਲ ਖੜੀ ਐ। ਗਿਆਰਾਂ ਜੱਫੇ ਲੱਗ ਚੁੱਕੇ ਆ। ਚੱਠੇ ਵਾਲੀਆਂ ਪੁੱਗਾਂ ਵੀ ਮਸਲਾ ਜਿੱਤ ਦਾ ਬਣ ਗਿਆ ਓਏ। ਆ ਦੋ ਦੋ ਰੇਡਾਂ ਪਾ ਦੇ। ਨੰਬਰ ਕਹਿੰਦੇ ਰੇਡਰ ਦਾ, ਨੰਬਰ ਕਹਿੰਦੇ ਧਾਵੀ ਦਾ। ਲੈ ਵੀ ਬਿਸਕੀ ਖੁਸ਼ ਐ, ਕਰਤਾ ਕਹਿਰ ਚੋਪਰਾ ਨੇ ਜੋ ਫੌਜ ਕਿਲੇ ਨੂੰ ਢਾਉਂਦੀ, ਲਿਖੀ ਗੱਲ ਰਾਜੇ ਖੇਲੇ ਦੀ, ਸਿੱਧੀ ਧੂ ਕਾਲਜੇ ਪਾਉਂਦੀ।
ਸਿੱਧਾ ਧੂ ਕਾਲਜੇ ਪਾਉਂਦੀ, ਸਿੱਧੀ ਧੂ ਕਾਲਜੇ ਪਾਉਂਦੀ। ਪਰ ਇੱਕ ਪਾਸੇ ਗੁਰਪ੍ਰੀਤ ਉਹ ਭੱਜ ਗਿਆ, ਅੰਕ ਆਪਣੀ ਟੀਮ ਦੇ ਲਈ ਜੋੜ ਦਿੱਤਾ। ਅਗਲੀ ਕਬੱਡੀ ਚਰਨੀ ਤੇ ਖੁਸ਼ੀ ਦੀ ਟੱਕਰ, ਪਰ ਉਹਦਾ ਸਾਥੀ ਕਹਿੰਦੇ ਵਿਕਾਸ ਖੜਾ ਮੇਰੇ ਮਿੱਤਰੋ, ਲਾਵੇਗਾ ਜੱਫਾ। ਹੁਣ ਤੇ ਗੱਲ ਜੱਫਿਆਂ ਤੇ ਹੈ। ਏ ਡਬਲ ਡਬਲ
ਤੇ ਨੰਬਰ ਫੇਰ ਰੇਡਰ ਦਾ, ਨੰਬਰ ਫੇਰ ਚਰਨੀ ਦਾ। ਜਿਹੜੇ ਜਿਹੜੇ ਕਹਿੰਦੇ ਆ ਵੀ ਟੀਮ ਜਿੱਤੂਗੀ ਬਰੇ ਸਾਹਿਬ ਦੀ, ਇੱਕ ਵਾਰੀ ਤਾੜੀ ਮਾਰ ਕੇ ਦੱਸਿਓ ਮੇਰੇ ਵੀਰੋ। ਜਿਹੜੇ ਕਹਿੰਦੇ ਆ ਜਿੱਤੇ ਕੋਈ ਮਰਜੀ, ਕਬੱਡੀ ਦਾ ਸਵਾਦ ਆ ਗਿਆ, ਬੈਠਿਆਂ ਦਾ ਮੁੱਲ ਪੈ ਗਿਆ, ਇੱਕ ਵਾਰੀ ਰੌਲਾ ਰੂਲਾ ਫੇਰ।
ਸਿਰਾ।
ਐਨ ਧੰਨ ਧੰਨ ਕਲੈਰੀ ਦੇ ਵਿੱਚ ਸਾਨ ਭਿੜ ਪਏ। ਤੀਜੀ ਬੰਦਾ ਰੇਡ ਪਾਉਣ ਦੇ ਲਈ ਗੁਰਪ੍ਰੀਤ,
ਆਓ ਗਿੱਲ ਪਰਿਵਾਰ ਦਾ, ਗਿੱਲ ਪਰਿਵਾਰ ਦਾ ਇਸ ਸਮੇਂ ਗੁਰਪ੍ਰੀਤ ਆ ਗਿਆ। ਗੁਰਜੰਟ ਸਿੰਘ ਗਿੱਲ ਨੇ ਚਾਵਾਂ ਦੇ ਨਾਲ ਪਾਲਿਆ ਆਪਣੇ ਪੁੱਤ ਨੂੰ, ਪਰ ਅੰਕ ਰੇਡਰ ਦਾ, ਫੇਰ ਰੇਡਰ
ਫੇਰ ਰੇਡਰ ਦਾ ਅੰਕ, ਫੇਰ ਰੇਡਰ ਦਾ। ਬੇਸਕੀ ਬੰਨਿਓ ਪੰਜ ਸੌ ਹੈ, ਪੰਜ ਸੌ ਹੰਸ ਬਾਈ ਦਾ ਆ ਗਿਆ। ਆ ਸੇਬੀ ਫੜੀ ਕਰਾਂ ਪੰਜ ਸੌ। ਤੇਰੇ ਕਹਿੰਦੇ ਥੋਰੀ ਦੇ ਲਈ ਮਾਨ ਸਨਮਾਨ ਹੈ, ਤੇਰੇ ਥੋਰੀ ਦੇ ਲਈ ਮਾਨ ਸਨਮਾਨ ਹੈ। ਐਨ ਗੱਲ ਬਣੀ ਪਈ ਹੈ, ਲੋਕ ਖੁਸ਼ ਹੈ, ਕਲੈਰੀ ਦੇ ਵਿੱਚ ਸਿਰਾ ਹੋ ਗਿਆ। ਜਿਹੜੇ ਇੱਥੇ ਜੇ ਖੜੇ ਆ, ਕੀ ਹਾਲ ਚਾਲ ਆ? ਅੱਜ ਤੇ ਕੌਡੀ ਦੀ ਖਿਆਲ ਆ, ਕੀ ਹਾਲ ਚਾਲ ਹੈ? ਅੱਜ ਤੇ ਕਬੱਡੀ ਦੀ ਖਿਆਲ ਹੈ। ਅੱਜ ਤੇ ਇੱਕ ਇੱਕ ਰੇਡ ਤੇ ਲੈ ਵੀ ਰੱਲੇ ਵਾਲਿਆ ਜੱਦੋ ਜਹਿਦ ਹੈ, ਜੱਦੋ ਜਹਿਦ ਹੈ। ਕਿਹੜੀ ਜਿੱਤੂ ਕਿਹੜੀ ਹਰੂ, ਇਹ ਸ਼ੱਕ ਤੇ ਰਹਿਣੀ ਹੈ। ਮੇਲਾ ਕਲੈਰੀ ਦਾ ਧੱਕ
ਧੱਕ ਤੇ ਪੈਣੀ ਹੈ, ਸ਼ੱਕ ਵੀ ਰਹਿਣੀ ਹੈ, ਧੱਕ ਵੀ ਪੈਣੀ ਹੈ। ਸਿਰਾ ਹੋਇਆ ਪਿਆ, ਸਿਰਾ ਹੋਇਆ ਪਿਆ। ਚਰਨੀ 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 ਐਸਮੇ ਪਸੀਨਾ ਚੋਂਦਾ ਰਾਏ ਧਰਾਣੇ ਵਾਲਾ ਐਸਮੇ ਕਬੱਡੀ ਪਾ ਰਿਹਾ। ਕਹਿੰਦੇ ਜਿਹੜੇ ਟੱਚ ਹੈ, ਜਿਹੜਾ ਰੇਡ ਪਾਉਣ ਦਾ ਸਟਾਈਲ।
ਇਹ ਕਬੱਡੀ ਕਬੱਡੀ ਮੈਨੂੰ ਲੱਗਦਾ ਵੀ ਪੈ ਗਈ ਵੀ ਕਸੂਤੀ ਜੀ ਐ, ਪੈ ਗਈ ਵੀ ਕਸੂਤੀ ਜੀ ਐ। ਆਹ ਦੇਖ ਨੰਬਰ ਰੇਡਰ ਦਾ ਮੈਚ ਸਮਾਪਾ। ਉਰੇ ਆ, ਉਰੇ ਐ ਬੈਠੇ ਤੋਂ ਨਹੀਂ ਸਰਨਾ। ਨੰਬਰ ਦੱਸ ਨੇੜੇ ਹੋ ਕੇ ਭਾਈ। ਐਂ ਦੱਸੋ ਮੈਚ ਕਿਹੋ ਜਿਹਾ ਲੱਗਿਆ? ਤਾੜੀ ਮਾਰ ਕੇ ਸਾਰੀ ਸਾਧ ਸੰਗਤ। ਓਏ ਕਲੈਰੀ ਵਾਲੋ ਇੱਕ ਵਾਰੀ ਤਾੜਾ।